ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬੱਚੀ ਪੂਜਾ 25 ਸਾਲ ਦੀ ਉਮਰ ਸੀਗੀ ਪਰ ਬੜੀ ਦੁੱਖ ਦੀ ਗੱਲ ਆ ਵੀ 13 13.5 ਕਿਲੋ ਭਾਰ ਸੀ ਇਹਦਾ ਵਿਚਾਰੀ ਦਾ ਸਾਰੇ ਕਰਮਾਂ ਦੇ ਸੌਦੇ ਆ ਜਿਸ ਦਿਨ ਇਹਨਾਂ ਦੀ ਮਾਂ ਦਾ ਵਿਆਹ ਹੋਇਆ ਸੀ ਰਕੇਸ਼ ਦਾ ਵਿਆਹ ਹੋਇਆ ਸੀ ਇਹਨਾਂ ਦੇ ਪਿਤਾ ਜੀ ਦਾ ਦਿੱਲੀ ਤੋਂ ਵਿਆਹ ਕਿ ਲਿਆਂਦੀ ਸੀ ਜੋਗਿਤਾ ਭੈਣ ਚਾਰ ਦਿਔਰ ਸੀਗੇ ਐਡਾ ਵੱਡਾ ਪਰਿਵਾਰ ਸੀ ਪਰ ਇਸ ਕਰਮਾਂ ਦਾ ਦੁੱਖ ਸੁੱਖ ਸੀ ਜਿਹੜਾ ਇਹਨਾਂ ਦੇ ਹਿੱਸੇ ਆਇਆ ਦੂਜੇ ਭਰਾ ਚਾਰੇ ਆਪ ਦਾ ਰੰਗੀ ਵਸਦੇ ਆ ਬੱਚਿਆਂ ਨੂੰ ਪਾਲਦੇ ਆ ਵਧੀਆ ਇਹਨਾਂ ਬੱਚਿਆਂ ਦੇ ਫਾਦਰ ਸਾਹਿਬ ਆ ਜਿਹੜੇ ਉਹ ਮੈਂਟਲੀ ਸਿੱਕ ਹੋ ਗਏ ਆਪਣੀ ਵੀ ਕੇਅਰ ਨਹੀਂ ਕਰਨ ਦਾ ਸੋਝੀ ਘਰ ਵੇਚਦਾ ਇਹਨਾਂ ਦੇ ਵਿੱਚੇ ਘਰ ਸੀ ਨਾਲ ਸਾਂਝਾ ਘਰ ਸੀ ਸਾਰਿਆਂ ਦਾ ਵਧੀਆ ਘਰ ਸੀ ਉਥੋਂ ਘਰ ਵੇਚ ਕੇ ਇਹਨਾਂ ਤੋਂ ਦੂਰ 4-5 ਕਿਲੋਮੀਟਰ ਘਰ ਲੈ ਲਿਆ بس ਉੱਥੇ ਇਹਨਾਂ ਦੀ ਜ਼ਿੰਦਗੀ ਦੇ ਦੁੱਖ ਸ਼ੁਰੂ ਹੋ ਗਏ ਕਿਉਂਕਿ ਇਕੱਠ ਦੇ ਵਿੱਚ ਫੇਰ ਵੀ ਚਾਹੇ ਲੜਦੇ ਝਗੜਦੇ ਬੰਦੇ ਇੱਕ ਦੂਜੇ ਦੀ ਬਾਹ ਫੜਦੇ ਆ ਇੱਕ ਦੂਜੇ ਦੀ ਸਪੋਰਟ ਕਰਦੇ ਆ ਜਦੋਂ ਦੂਰ ਚਲੇ ਗਏ ਤਾਂ ਉਹ ਪ੍ਰੋਬਲਮਾਂ ਬਦਲਣ ਲੱਗੀਆਂ ਬੱਚੇ ਚਾਰ ਬੇਟੀਆਂ ਸੀਗੀਆਂ ਜੋਗਿਤਾ ਭੈਣ ਦੀਆਂ ਤੇ ਰਕੇਸ਼ ਜੀ ਦੀਆਂ ਤੇ ਇੱਕ ਬੇਟਾ ਅਨਮੋਲ ਸਭ ਤੋਂ ਵੱਡੀ ਬੇਟੀ ਇਹ ਪੂਜਾ ਉਸ ਤੋਂ ਵੱਡੀ ਛੋਟੀ ਆਰਤੀ ਉਸ ਤੋਂ ਛੋਟਾ ਅਨਮੋਲ ਉਸ ਤੋਂ ਛੋਟੀ ਗਿੱਤਿਕਾ ਸਾਰਿਆਂ ਤੋਂ ਛੋਟੀ ਹੈ ਜਿਹੜੀ ਉਹ ਜੋਤੀ ਹੈ ਫਾਦਰ ਸਾਹਿਬ ਦੀ ਦਿਨੋਂ ਦਿਨ ਹਾਲਤ ਬਦਤਰ ਹੁੰਦੀ ਗਈ ਅਫਸੈਟ ਹੋ ਗਏ ਸੜਕਾਂ ਤੇ ਲਫਾਫੇ ਇਕੱਠੇ ਕਰੀ ਜਾਣਾ ਛ ਕੋਈ ਸਮਝ ਨਹੀਂ ਬਸ ਲਫਾਫੇ ਇਕੱਠੇ ਕਰ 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 ਢੇਰ ਲਾਈ ਜਾਂਦੇ ਨਾ ਬੱਚਿਆਂ ਦੀ ਕੇਰ ਨਾ ਆਪਦੀ ਕੇਰ ਨਾ ਨਹਾਉਣ ਦਾ ਨਾ ਧੋਣ ਦਾ ਕੋਈ ਸੋਝੀ ਸਮਝ ਨਹੀਂ ਇਹ ਭੈਣ ਕਿਵੇਂ ਨਾ ਕਿਵੇਂ ਕਰਕੇ ਆਪਣੇ ਬੱਚਿਆਂ ਨੂੰ ਪਾਲੀ ਜਾਂਦੀ ਸੀ ਕਿਉਂਕਿ ਜਦੋਂ ਪੂਜਾ 17 18 ਸਾਲਾਂ ਦੀ ਸੀਗੀ ਇਹਨੂੰ ਸ਼ੂਗਰ ਹੋ ਗਿਆ ਸੀ ਸ਼ੂਗਰ ਦੇ ਕਰਕੇ ਬਿਮਾਰ ਰਹਿਣ ਲੱਗ ਗਈ ਹੌਲੀ ਹੌਲੀ ਇਹ ਮੰਜੇ ਤੇ ਬਹਿ ਗਈ ਮੰਜੇ ਤੇ ਬੈਠ ਕੇ ਚੱਲਣ ਫਿਰਨ ਤੋਂ ਰਹਿ ਗਈ ਪਰ ਮਾਂ ਕਿਵੇਂ ਨਾ ਕਿਵੇਂ ਰੋਟੀ ਖਵਾਈ ਜਾਂਦੀ ਸੀ ਆਪਣੇ ਬੱਚਿਆਂ ਨੂੰ ਸਕੂਲੇ ਪੜ੍ਹਦੇ ਸੀ ਆਰਤੀ 8ਵੀਂ ਚ ਹੋ ਗਈ ਸੀ ਉਸ ਤੋਂ ਬਾਅਦ ਅੱਜ ਤੋਂ 7-8 ਮਹੀਨੇ ਪਹਿਲਾਂ ਮਾਂ ਨੂੰ ਵੀ ਜੋਗਿਤਾ ਨੂੰ ਦਰੰਗ ਹੋ ਗਿਆ। ਅਦਰੰਗ ਹੋਣ ਦੇ ਨਾਲ ਇਹ ਵੀ ਮੰंजे ਤੇ ਬੈਠ ਗਈ। ਬੱਚੀ ਦਾ ਪੂਜਾ ਦਾ ਇਲਾਜ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਚਾਚਿਆਂ ਨੇ। ਇਹਦਾ ਭੈਣ ਜੋਗਿਤਾ ਦਾ ਵੀ ਟ੍ਰੀਟਮੈਂਟ ਕਰਾਉਣ ਵਾਸਤੇ ਕੋਸ਼ਿਸ਼ ਕੀਤੀ ਪਰ ਸਫਲ ਨਹੀਂ ਹੋਈ। ਕਿਉਂਕਿ ਬਾਪ ਇਸ ਕਾਬਲ ਨਹੀਂ ਸੀ। ਨਾਨਕਾ ਪਰਿਵਾਰ ਕੋਈ ਸਪੋਰਟ ਤੇ ਨਹੀਂ ਸੀ। ਦਾਦ ਕਾ ਪਰਿਵਾਰ ਜਿੰਨੀ ਕਿ ਕਰ ਸਕਦਾ ਸੀ ਉਹਨਾਂ ਨੇ ਕਰਕੇ ਕੋਸ਼ਿਸ਼ ਫਿਰ ਉਹ ਵੀ ਕਿੱਥੇ हट ਗਏ ਸਮਾਂ ਬੀਤਦਾ ਗਿਆ ਉਹ ਘਰ ਨਿੱਕਾ ਜਿਹਾ ਕਮਰਾ ਜਿਹਦੇ ਵਿੱਚ ਬੱਚੇ 6 ਜਾਣੇ ਰਹਿ ਰਹੇ ਆ ਛੱਤ ਦੇ ਉੱਤੇ ਬਾਪ ਆ ਕੇ ਸੌਂਦਾ ਉਹਨੇ ਢੇਰ ਲਾਏ ਪਿਆ ਕੂੜੇ ਦੇ ਅੰਦਰ ਹੀ ਟਾਇਲਟ ਵਾਸ਼ਰੂਮ ਹੋ ਰਿਹਾ ਹੁਣ ਪਿਛਲੇ 7 ਮਹੀਨਿਆਂ ਤੋਂ ਜਦੋਂ ਦੀ ਇਹ ਮੰंजे ਤੇ ਬੈਠ ਗਈ ਭੈਣ ਜਨਵਰੀ ਚ ਹੋਇਆ ਸੀ ਨਾ ہاں ਜਨਵਰੀ 7 ਮਹੀਨੇ ਹੋ ਗਏ 6-7 ਤੇ ਇਹ ਭੈਣ ਜਮਾਈ ਚੱਲਣ ਫਿਰੰਤੋਂ ਰਹਿ ਗਈ ਪੂਜਾ ਉਦੋਂ ਪਹਿਲਾਂ ਮਾੜਾ ਮੋਟਾ ਮਾਸ ਪਾਸਾ ਦਵਾਉਂਦੀ ਸੀ ਕੱਪੜੇ ਬਦਲਾਉਂਦੀ ਸੀ ਲੈਟਰਨ ਸਾਫ਼ ਕਰ ਦਿੰਦੀ ਸੀ ਰੋਟੀ ਪਾਣੀ ਮੂੰਹ 'ਚ ਦਾਣਾ ਪਾ ਦਿੰਦੀ ਸੀ ਜਦੋਂ ਉਹ ਹੀ ਡਿਪੈਂਡਡ ਹੋ ਗਈ ਤਾਂ ਫਿਰ ਇਹਦੀ ਸਾਰ ਕੀ ਨੇ ਲੈਣੀ ਸੀ ਫਿਰ ਇਹਦੇ ਜ਼ਖਮ ਹੋ ਗਏ ਪੈੱਟ ਤੇ ਜਮਾਈ ਗਲ ਗਈ ਸਿਰ 'ਚ ਜੂਆਂ ਪੈ ਗਈਆਂ ਚੰਮ ਜੂਆਂ ਜਿਵੇਂ ਮਖਿਆਲ ਦੇ ਛੱਤੇ ਲੱਗੇ ਹੁੰਦੇ ਧੰਨਵਾਦ ਉਥੇ ਕੁਝ ਵੀਰ ਸੀ ਜਿਹੜੇ ਸੇਵਾ ਕਰਦੇ ਸੀ ਉਹ ਰਾਸ਼ਨ ਵਗੈਰਾ ਇਹਨਾਂ ਨੂੰ ਦੇ ਜਾਂਦੇ ਸੀ ਪਰੇ ਰੋਟੀ ਬਣਾ ਕੇ ਤਾਂ ਖਾਂਦੇ ਹੀ ਨਹੀਂ ਸੀ ਰਾਸ਼ਨ ਪਿਆ ਹੀ ਰਹਿੰਦਾ ਸੀ ਰੋਟੀ ਬਣਾਉਣੀ ਕਿਹਨੇ ਆ ਇਹ 250 ਰੁਪਏ ਦਿਹਾੜੀ ਤੇ ਕੰਮ ਕਰਦੀ ਸੀ ਕੁੜੀ ਇਹ ਉੱਥੋਂ ਪੈਸੇ ਲਿਆਉਂਦੀ ਕੁਝ ਖਾਣ ਨੂੰ ਲੈ ਆਉਂਦੀ ਇਹ ਬੱਚੇ ਸਾਰੇ ਇਹ ਰਲ ਕੇ ਖਾ ਪੀ ਲੈਂਦੇ ਪੂਜਾ ਭੈਣ ਜਾਂ ਲਿਮਕਾ ਪੀ ਲੈਂਦੀ ਜਾਂ ਥੋੜਾ ਭੁਜੀਆ ਖਾ ਲੈਂਦੀ ਜਾਂ ਦੋ ਬਿਸਕੁਟ ਖਾ ਲੈਂਦੀ ਬਸ ਇਸੇ ਤਰ੍ਹਾਂ ਹੀ ਚੱਲਦਾ ਸੀ ਜੀਵਨ ਪਿਛਲੇ 5-6 ਮਹੀਨਿਆਂ ਹਾਲਾਤ ਜਦੋਂ ਬਾਲੇ ਬੱਤਰ ਹੋ ਗਏ ਦੋ칸 ਤੱਕਰ ਪਹੁੰਚੀ ਗੱਲ ਤਾਂ ਇੱਕ ਚੈਨਲ ਵਾਲਿਆਂ ਨੇ ਵੀਡੀਓ ਸਾਂਝੀ ਕੀਤੀ ਤਾਂ ਉਹ ਚੈਨਲ ਦੀ ਵੀਡੀਓ ਸਾਡੇ ਤੱਕਰ ਪਹੁੰਚਦੀ ਕੀਤੀ ਲੋਕਾਂ ਨੇ ਸਾਨੂੰ ਟੈਗ ਕੀਤੀ ਤਾਂ ਅਸੀਂ ਇਹਨਾਂ ਦੀ ਹਾਲਤ ਦੇਖ ਕੇ ਅਸੀਂ ਬਟਾਲੇ ਸ਼ਹਿਰ ਜਾ ਪਹੁੰਚੇ ਉੱਥੇ ਜਾ ਕੇ ਜੋ ਹਾਲਾਤ ਤੁਹਾਨੂੰ ਦਿਖਾਏ ਆ ਉਹ ਸ਼ਾਇਦ ਤੁਸੀਂ ਵੀਡੀਓ ਰਾਹੀਂ ਉਸ ਤਰੀਕੇ ਨਾਲ ਮਹਿਸੂਸ ਨਾ ਕਰ ਪਾਓ ਜੋ ਅਸੀਂ ਉੱਥੇ ਮਹਿਸੂਸ ਕੀਤਾ ਜਿੰਨੀ ਗੰਦਗੀ ਦੇ ਵਿੱਚ ਇਹ ਪਰਿਵਾਰ ਪਿਆ ਸੀ ਜਿੰਨੇ ਹਾਲਾਤ ਮਾੜੇ ਇਹਨਾਂ ਨਿੱਕੇ ਬੱਚਿਆਂ ਦੇ ਸੀ ਰੱਬ ਕਿਸੇ ਦੇ ਨਾ ਕਰੇ ਇਹਦਾ ਕੋਈ ਮੱਲੇ ਦਾ ਕੋਈ ਆਸੇ ਪਾਸੇ ਦਾ ਕੋਈ ਬੰਦਾ ਮਦਦ ਕਰਨ ਵਾਲਾ ਨਹੀਂ ਕਿਸੇ ਨੂੰ ਪਤਾ ਹੀ ਨਹੀਂ ਇੱਥੇ ਘਰ ਚ ਕੀ ਹੋਈ ਜਾਂਦਾ ਤਾਂ ਇੱਕ ਇਥੇ ਧੰਨਵਾਦ ਆ ਲੋਕਲ ਐਮ ਐਲ اے ਸ਼ਰੀ ਕਲ ਸੀ ਦਾ ਉਹਨਾਂ ਨੇ ਸਾਡੀ ਵੀਡੀਓ ਦੇਖੀ ਹਾਲਾਂਕਿ ਅਸੀਂ ਉਹਨਾਂ ਨੂੰ ਵੀ ਵੀਡੀਓ ਦੇ ਵਿੱਚ ਬੋਲਿਆ ਸੀ ਵੀ ਤੁਸੀਂ ਐਮ ਐਲ اے ਕਿਉਂ ਨਹੀਂ ਆਇਆ ਇੱਥੇ ਪਰ ਉਹ ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹ ਦੋ ਵਾਰ ਇਹਨਾਂ ਬੱਚਿਆਂ ਕੋਲੇ ਆ ਕੇ ਗਏ ਇੱਥੇ ਮਿਲ ਕੇ ਗਏ ਹੌਸਲਾ ਦੇ ਗਏ ਸਾਨੂੰ ਵੀ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਹੁਣ ਇਹਨਾਂ ਦੇ ਫਾਦਰ ਸਾਹਿਬ ਨੂੰ ਲੱਭਣ ਦੀ ਕੋਸ਼ਿਸ਼ ਚੱਲਦੀ ਸੀ ਵੀ ਕਿਸੇ ਤਰੀਕੇ ਉਹਨਾਂ ਨੂੰ ਵੀ ਲੱਭ ਕੇ ਇੱਥੇ ਲਿਆਈਏ ਕਿਉਂਕਿ ਉਹ ਘਰੇ ਨਹੀਂ ਆਉਂਦੇ ਜਿੱਦਨ ਦਾ ਇਹਨਾਂ ਨੂੰ ਲਿਆਂਦਾ ਉਹ ਕਿੱਥੇ ਰਹਿੰਦੇ ਆ ਪਤਾ ਹੀ ਨਹੀਂ ਮੰਦਰ ਦੇ ਵਿੱਚ ਰਹਿੰਦੇ ਆ ਜਾਂ ਕਿਤੇ ਦੂਰ ਜਿੰਨੇ ਜਿਹੜੇ ਟਿਕਾਣਿਆਂ ਤੇ ਅੱਗੇ ਹੁੰਦੇ ਸੀ ਉੱਥੋਂ ਵੀ ਨਹੀਂ ਲੱਭੇ ਹੋ ਪਰ ਇਹ ਸਿਦ੍ਰਾਨ ਛੇਦ ਨਹੀਂ ਹੋਈ ਸੀ ਅਜੇ ਨਾ ਬੱਚਿਆਂ ਨੂੰ ਸਾਡੇ ਕੋਲ ਆਇਆ ਤੇ ਪੂਜਾ ਭੈਣ ਕੱਲ ਚੜ੍ਹਾਈ ਕਰ ਗਈ ਆਪਣੇ ਸਬਾਸਾਂ ਦੀ ਪੂੰਜੀ ਪੂਰੀ ਕਰਦੇ ਹੋਏ ਅਕਾਲ ਚਲਾਣਾ ਕਰ ਗਈ ਕਿਉਂਕਿ ਇਸ ਭੈਣ ਦੀ ਹਾਲਤ ਬਹੁਤ ਖਰਾਬ ਸੀ ਇਨਫੈਕਸ਼ਨ ਬਹੁਤ ਸੀ ਬੈਕ ਸਾਈਡ ਗਲੀ ਹੋਈ ਸੀ ਸਾਰੀ ਜਿਵੇਂ ਤੁਹਾਨੂੰ ਦੱਸਿਆ ਭਾਰ ਬਹੁਤ ਘੱਟ ਸੀ ਖੂਨ ਦੀ ਬਹੁਤ ਕਮੀ ਸੀ ਸਿਰ ਚ ਜੂਆਂ ਨੇ ਖੂਨ ਦੇ ਨਾਲ ਨਾਲ ਇਨਫੈਕਸ਼ਨ ਕੀਤੀ ਪਈ ਸੀ ਪਰ ਇਹ ਬੱਚੀ ਬੜੀ ਦਲੇਰ ਸੀ ਜਿਵੇਂ ਸਾਡੇ ਨਾਲ ਗੱਲਾਂ ਕਰਦੀ ਸੀ ਆਪਣੀ ਮਾਂ ਲਈ ਬਹੁਤ ਫਿਕਰਮੰਦ ਸੀ ਆਪਣੇ ਛੋਟੇ ਭੈਣ ਭਰਾਵਾਂ ਲਈ ਬਹੁਤ ਫਿਕਰਮੰਦ ਸੀ ਮੈਨੂੰ ਦੋ ਤਿੰਨ ਵਾਰੀ ਇਹਨੇ ਇਹੀ ਕਿਹਾ ਵੀ ਭਾਈ ਮੈਂ ਚੱਲਣ ਲੱਗ ਜੂੰਗੀ ਮੈਂ ਤੁਰਨਾ ਫੇਰਨਾ ਚਾਹੁੰਦੀ ਹਾਂ ਮੈਂ ਤੁਰਨ ਫੇਰਨ ਲੱਗ ਜੂੰਗੀ ਮੈਂ ਵੀ ਤੁਰਿਆ ਕਰੂੰਗੀ ਮੈਂ ਪਹਿਲਾਂ ਕੰਮ ਕਰਦੀ ਸੀ ਪਰਸ ਵੇਚਦੀ ਹੁੰਦੀ ਸੀ ਦੁਕਾਨ ਤੇ ਲੱਗੀ ਸੀ ਮੈਂ ਵੀ ਕੰਮ ਕਰੂੰਗੀ ਪਰ ਸਮਾਂ ਨਹੀਂ ਮਿਲਿਆ ਕੰਮ ਤਾਂ ਕੀ ਕਰਨਾ ਸੀ ਖੁਦਾ ਵੀ ਉਹਨਾਂ जख्मਾਂ ਦੀ ਉਹਨਾਂ ਤਕਲੀਫਾਂ ਦੀ ਤਾਬ ਨਾ ਚੱਲਦੀ ਹੋਈ ਪੂਜਾ ਇਸ ਦੁਨੀਆ ਤੋਂ ਤੁਰ ਗਈ। ਤੇ ਅੱਜ ਇਹਨਾਂ ਦੇ ਦਾਦੀ ਜੀ ਕਿੱਧਰ ਗਏ ਮਾਤਾ ਜੀ? ਇਹ ਬੈਠੇ ਨੇ ਵਿੱਚ। ਕੀ ਨਾਮ ਮਾਤਾ ਜੀ ਦਾ? ਸ਼ੁਭ ਲਤਾ ਤੇ ਪ੍ਰਦੀਪ ਕੁਮਾਰ ਚਾਚਾ ਜੀ, ਸ਼ਿਵ ਕੁਮਾਰ ਚਾਚਾ ਜੀ, ਨਵੀਨ ਕੁਮਾਰ ਗਵੰਢੀ, ਜੋਤੀ ਭੈਣ ਇਹ ਵੀ ਗਵੰਢੀ ਆ। ਦੋ ਚਾਚੇ ਤੇ ਦਾਦੀ ਤੇ ਆਂਟੀ ਗਵੰਡੀ ਇਹਨਾਂ ਦੇ ਇੱਥੇ ਪਹੁੰਚੇ ਨੇ ਇਸ ਬੱਚੀ ਦਾ ਅੰਤਮ ਸੰਸਕਾਰ ਆ ਜਿਹੜਾ ਉੱਥੇ ਇਹਨਾਂ ਦੇ ਜਿੱਥੇ ਜੰਮੇ ਸੀ ਬਟਾਲੇ ਸ਼ਹਿਰ ਦੇ ਵਿੱਚ ਕਰਨਾ ਇਹ ਕੱਲ ਵੀ ਆਏ ਸੀ ਸਾਡੇ ਕੋਲੇ ਕੱਲ ਇਹਨਾਂ ਨਾਲ ਸਾਰੀ ਗੱਲਬਾਤ ਹੋਈ ਸੀ ਹੁਣੇ ਜਿਹੜੇ ਬੱਚੇ ਆ ਆਰਤੀ ਨਾਲ ਜਾਣਗੇ ਆਪਣੀ ਭੈਣ ਦਾ ਅੰਤਮ ਸੰਸਕਾਰ ਵਗੈਰਾ ਕਰਾਉਣਗੇ ਤੇ ਉਸ ਘਰ ਨੂੰ ਦੁਬਾਰਾ ਰਹਿਣ ਯੋਗ ਬਣਾਉਣ ਵਾਸਤੇ ਅਸੀਂ ਬੇਨਤੀ ਕੀਤੀ ਸੀ ਸੰਗਤ ਨੂੰ ਵੀ ਵੀ ਬਟਾਲੇ ਸ਼ਹਿਰ ਤੋਂ ਹੀ ਉੱਥੇ ਜੇ ਕੁਝ ਵੀਰ ਮਦਦ ਕਰਨ ਉਹ ਘਰ ਜਿੱਥੇ ਫਰਨੀਚਰ ਵਗੈਰਾ ਦੁਬਾਰਾ ਸਾਰਾ ਆ ਜੇ ਵੀ ਰੰਗ ਰੋਗਨ ਹੋ ਜੇ ਫਰਸ਼ ਲੱਗ ਜੇ ਫਰਿੱਜ ਕੂਲਰ ਆ ਜੇ ਤੇ ਵੈਸੇ ਐਮਐਲਏ ਸਾਹਿਬ ਨੇ ਵੀ ਕਿਹਾ ਵੀ ਅਸੀਂ ਵੀ ਕਰਾਂਗੇ ਜੋ ਵੀ ਸਾਡੀ ਜ਼ਰੂਰਤ ਉੱਥੇ ਹੈਗੀ ਆ ਬੱਚਿਆਂ ਦੀ ਅਸੀਂ ਪੂਰੀ ਸਪੋਰਟ ਕਰਾਂਗੇ ਤੇ ਅਸੀਂ ਚਾਹੁੰਦੇ ਆ ਵੀ ਇਹ ਬੱਚੀ ਦਾ ਤਰਕ ਹੀ ਆ ਹੁਣ ਆਪਣੀ ਜੋ ਤਕਲੀਫ ਚੱਲਣੀ ਸੀ ਚੱਲ ਗਈ ਆ ਵੀ ਹੁਣ ਕਿਸੇ ਹੋਰ ਬੱਚੇ ਨੂੰ ਇਹ ਦੁੱਖ ਤਾਂ ਚੱਲਣਾ ਪਵੇ ਪਿੱਛੇ ਇਹ ਚਾਰ ਬੱਚੇ ਨੇ ਨਿੱਕੇ ਨਿੱਕੇ ਤੇ ਇਹਨਾਂ ਦੀ ਮਾਂ ਇਹ ਵੀ ਚੱਲ ਫਿਰ ਨਹੀਂ ਸਕਦੀ ਇਧਰੰਗ ਹੋਇਆ ਆ ਹੱਥ ਬਿਲਕੁਲ ਨਹੀਂ ਚੱਲਦਾ ਤੇ ਆ ਲੱਤ ਬਿਲਕੁਲ ਨਹੀਂ ਚੱਲਦੀ ਭੈਣ ਦੀ ਦਿੱਲੀ ਦੀ ਜੰਮੀ ਪੜੀ ਦਿੱਲੀ ਦੀ ਪੜੀ ਹੋਈ ਇਹ ਯੋਗਤਾ ਅੱਜ ਲਾਚਾਰ ਹੋਈ ਬੈਠੀ ਆ ਅੱਜ ਅਵਾਜ਼ਾਰ ਹੋਈ ਬੈਠੀ ਆ ਰੋਟੀ ਤੋਂ ਵੀ ਮਾਥਾਜ ਹੋਈ ਬੈਠੀ ਆ ਤੇ ਸਾਡੀ ਕੋਸ਼ਿਸ਼ ਆ ਵੀ ਇਸ ਭੈਣ ਦੀਆਂ ਥੈਰੇਪੀਆਂ ਵਗੈਰਾ ਚੱਲਦੀਆਂ ਥੋੜੀ ਸਰੀਰ 'ਚ ਤਾਕਤ ਪਵੇ ਇਹ ਆਪਣੇ ਖੁੰਡੀ ਦੇ ਨਾਲ ਜਾਂ ਮਾੜਾ ਮੋਟਾ ਬੋਕਰਨਾ ਤੁਰਨ ਜੋਗੀ ਹੋ ਜਵੇ ਤੇ ਬਾਕੀ ਬੱਚਿਆਂ ਦੀ ਕੇਅਰ ਕਰਨ ਜੋਗੀ ਹੋ ਜੇ ਬਾਕੀ ਹੁਣ ਆਰਤੀ ਵੱਡੀ ਹੋ ਗਈ ਆ ਇਹ ਜਿੱਦ ਕਰਦੀ ਆ ਵੀ ਮੈਂ ਇੱਥੇ ਨਹੀਂ ਰਹਿਣਾ ਮੈਂ ਉੱਥੇ ਹੀ ਜਾਣਾ ਅਸੀਂ ਬਹੁਤ ਕੋਸ਼ਿਸ਼ ਕੀਤੀ ਮਨਾਉਣ ਦੀ ਸਮਝਾਉਣ ਦੀ ਪਰ ਚਲੋ ਕੋਈ ਜ਼ਬਰਦਸਤੀ ਵੀ ਨਹੀਂ ਕਿਉਂਕਿ ਉਸ ਦਿਨ ਲੋੜ ਸੀ ਇਸ ਧੀ ਨੂੰ ਅਸੀਂ ਨਾਲ ਲੈ ਕੇ ਆਏ ਸੀ ਕਿਉਂਕਿ ਉਸ ਦਿਨ ਨਾ ਤਾਂ ਮਾਂ ਕੱਲੀ ਉਹਨਾਂ ਤੋਂ ਬਿਨਾ ਸਕਦੀ ਨਾ ਸੀ ਉਹ ਧੀ ਨੂੰ ਜਵਾਨ ਨੂੰ ਕੱਲੀ ਨੂੰ ਘਰੇ ਛੱਡ ਸਕਦੀ ਸੀ ਤੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਦਾਦੀ ਜੀ ਨੇ ਲਈ ਹੁਣ ਬੱਚੀ ਨੂੰ ਬੜੀ ਮੁਸ਼ਕਲ ਦੇ ਨਾਲ ਸਮਝਾਵ ਜਾ ਕੇ ਭੇਜਿਆ ਜੀ ਛੋਟੇ ਬੱਚਿਆਂ ਨੂੰ ਅਸੀਂ ਇੱਥੇ ਆਪਣੀ ਉਹਦੀ ਮੰਮੀ ਦੇ ਨਾਲ ਰੱਖ ਲਿਆ ਵੱਡੀ ਭੈਣ ਜਿਹੜੀ ਜਿੱਦ ਕਰਦੀ ਸੀ ਕਿ ਮੈਂ ਜਾਣਾ ਮੈਂ ਨਹੀਂ ਰਹਿਣਾ ਇੱਥੇ ਉਹਨੂੰ ਨਾਲ ਭੇਜਤਾ ਵਾ ਉੱਥੇ ਹੁਣ ਅੰਤਮ ਸੰਸਕਾਰ ਉਹਦਾ ਬਟਾਲੇ ਮਾਨ ਨਗਰ ਦੇ ਵਿੱਚ ਹੋਊਗਾ ਬੱਚੀ ਦਾ ਜਿੱਥੇ ਉਹ ਜੰਮੀ ਪਲੀ ਹੈ ਵਿਚਾਰੀ ਧੰਨਵਾਦ ਆ ਦਾਦੀ ਦਾ ਚਾਚੇ ਚਾਚਿਆਂ ਦਾ ਜਿਹੜੇ ਘਟੋਕਾ ਟਾ ਕੇ ਇਸ ਸਮੇਂ ਤਾਂ ਸਾਡੇ ਨਾਲ ਖੜ ਗਏ ਤੇ ਬਾਕੀ ਵਹਿਗਦੂ ਅੱਗੇ ਅਰਦਾਸ ਕਰਿਓ ਸਾਰੇ ਸਾਡੀ ਸਤਿ ਆਵੰਤਿ ਵਾਸਤੇ ਪੂਜਾ ਵਾਸਤੇ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਜਗ੍ਹਾ ਬਖਸ਼ਣ ਤੇ 6 ਜਾਣੇ ਨਿੱਕੇ ਜਿਹੇ 10x10 ਦੇ ਕਮਰੇ 'ਚ ਰਹਿ ਰਹੇ ਸੀ ਤੇ ਆਸ-ਪਾਸੇ ਲੱਖਾਂ ਲੋਕ ਆਪਣੀਆਂ ਕੋਠੀਆਂ 'ਚ ਮਹਿਲ ਮਨਾਰਿਆਂ 'ਚ ਰਹਿ ਰਹੇ ਸੀ ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ ਕੋਈ ਮਰੇ ਕੋਈ ਜੀਵੇ ਸੁਥਰਾ ਕੋਲ ਪਤਾਸੇ ਪੀਵੇ ਪਰ ਸਾਡੀ ਬੇਨਤੀ ਆ ਆਪਣੇ ਆਸ-ਪਾਸ ਆਪਣੇ ਆਂਢ ਗੁਆਂਢ ਆਪਣੀਆਂ ਰਿਸ਼ਤੇਦਾਰੀਆਂ 'ਚ ਜ਼ਰੂਰ ਖਿਆਲ ਰੱਖੋ ਐਨੇ ਵੀ ਦੂਰ ਨਾ ਹੋ ਇੱਕ ਦੂਜੇ ਤੋਂ ਵੀ ਇਦਾਂ ਬੱਚੇ ਕੀੜਿਆਂ ਤੋਂ ਖਾਦੇ ਜਾਂਦੇ ਜੀ